ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਗਿਆ ਨਾਰਾਗੜ੍ਹ, ਨਾਲਾਗੜ੍ਹ। ਬਹੁਤ ਔਖਾ।
ਕਿੰਨਾ ਕੁ ਜੀ?
ਇੰਨਾ ਜ਼ੋਰ ਤਾਂ ਸਾਲਾ ਜਿੰਮ ਚ ਨਹੀਂ ਲੱਗਦਾ ਜਿੰਨਾ ਆਟਾ ਗੁੰਨਣ ਮੈਂ ਲੱਗ ਰਿਹਾ। ਪਹਿਲੇ ਵਲੌਗ ਮੈਂ ਕੇਸ ਕਰਵਾ ਦਾਂ। ਇਹ ਕਹੇਗਾ ਚੌਕੀ ਭੰਡਾਰਾ ਮਨਜ਼ੂਰ ਹੈ ਬਾਬੇ, ਆਟਾ ਮਨਜ਼ੂਰ ਹੋ ਗਿਆ ਮਾਰੇ ਜਿਹੜਾ ਗੁੰਨਣ ਦਾ। ਕੋਈ ਸਮਈਆ ਨੇ ਗਲਤ ਕਥਾ ਸੁਣਾਈ ਸੀ ਤੇ ਧਰਤੀ ਸਮਾ ਗਏ ਸੀਗੇ ਤੇ ਹੁਣ ਗੁੱਗਾ ਮਾੜੀ ਹੈਗੀ ਫਿਰ ਇੱਕ ਮਿੰਟ, ਮੈਨੂੰ ਵੀ ਨਹੀਂ ਪਤਾ।
ਉਹ ਵੀ ਤੁਹਾਨੂੰ।
ਦੇਖੋ ਬਾਬੇ।
ਦੇਖੋ ਜੀ ਦਰਬਾਰ, ਐਦਾਂ ਹੀ ਦਰਬਾਰ।
ਅੱਧਾ ਕਰ ਬੱਲੇ ਸਾਰੇ।
ਹਾਂਜੀ, ਠੀਕ ਹੈ ਜੀ।
ਕਰ ਉਂਗਲੀਆਂ ਉਂਗਲੀਆਂ ਸਾਰਾ ਕੁਝ।
ਠੀਕ ਹੈ।
ਹਾਂਜੀ ਬਾਬਾ ਜੀ, ਹਾਂਜੀ।
ਕਿੰਨਾ ਕੁ ਕੰਮ ਠੀਕ ਹੈ? ਔਖਾ ਤਾਂ ਨਹੀਂ ਹੈ ਜ਼ਿਆਦਾ?
ਬਹੁਤ ਔਖਾ।
ਕਿੰਨਾ ਕੁ ਜੀ?
ਇੰਨਾ ਜ਼ੋਰ ਤਾਂ ਸਾਲਾ ਜਿੰਮ ਚ ਨਹੀਂ ਲੱਗਦਾ ਜਿੰਨਾ ਆਟਾ ਗੁੰਨਣ ਮੈਂ ਲੱਗ ਰਿਹਾ।
ਚਲੋ ਤੁਸੀਂ ਸਿੱਖ ਲਓਗੇ ਨਾ ਫਿਰ।
ਹਾਂਜੀ ਬਾਬਾ ਜੀ।
ਸਿੱਖੋਗੇ ਤਾਂ ਹੀ ਤੁਹਾਡੇ ਅੱਗੇ ਕੰਮ ਆਊਗਾ ਨਾ ਇਹ।
ਰਾਸ਼ਨ ਕਾਰਡ ਦਿਖਾ ਬਾਈ।
ਉਹ ਐਕਸਪੀਰੀਅੰਸ ਲੈਟਰ ਹੁੰਦਾ ਉਹ।
ਅੱਛਾ।
ਰਾਸ਼ਨ ਕਾਰਡ ਨਹੀਂ ਹੁੰਦਾ ਦੂਸਰਾ। ਹੱਥ ਨਾਲ, ਹੱਥ ਨਾਲ। ਕੰਮ ਥੋੜੀ ਜਿਹੀ, ਹੁਣ 2 ਮਿੰਟ ਦਾ ਕੰਮ ਮੁੱਕ ਗਿਆ। ਗੱਲ ਬਣ ਕੇ ਵਿੱਚ ਕੰਮ ਮੁੱਕ ਗਿਆ ਬਸ।
ਆਹ ਦੇਖ ਲਓ, ਇੰਨਾ ਗੁੱਸਾ ਬੰਦੇ ਨੂੰ, ਮੇਰੇ ਮੂੰਹ ਪਾ ਵੀ ਮਾਰ ਰਿਹਾ ਆਟਾ।
ਖੜਾ ਹੋ ਗਿਆ। ਆਹ ਚੀਜ਼ ਨਾ ਪਾ। ਪਹਿਲੇ ਵਲੌਗ ਮੈਂ ਕੇਸ ਕਰਵਾ ਦਾਂ।
ਤੂੰ ਖਲਾਰਾ ਕਰ ਰਿਹਾ।
ਹੈਂ? ਬਣੀ ਨਹੀਂ ਗੱਲ।
ਚੱਲ ਦੇ। ਸਤਨਾਮ ਵਾਹਿਗੁਰੂ। ਚੱਲ, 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 ਹੁਣ ਦੇ ਦੇ।
ਕੀ ਮਾਰਾਂ?
ਹਾਂ, ਹਾਂ।
ਕਮਾਗਾ।
ਬਹੁਤ ਗੁੰਨ ਹੋ ਗਿਆ। ਮਾਰ ਮੁੱਕੀ ਸੋੜ ਸਵਾਰ ਕੇ।
ਗੁੰਨਦਾ ਵੀ ਗੁੰਡੇ ਨਾਲ ਆਟਾ। ਮਿਲ ਗਿਆ ਸਰਟੀਫਿਕੇਟ ਹਲਵਾਈ ਦਾ। ਹੁਣ ਸਾਰੇ ਹੀ ਚੱਲੂ, ਹੁਣ ਬੰਦ ਨਹੀਂ ਕਰਨਾ ਇਹ।
ਬੜੀ ਹੈ ਨਾ ਇਨਕੇ।
ਫਿਰ ਦੂਸਰੇ ਪਾ ਦੇ, ਘੈਂਟ ਲੱਗ ਰਹੀ।
ਘੈਂਟ ਦੱਸਦੀ ਫਿਰ ਮੈਂ ਕਹਿ ਦਿੰਦਾ। ਮੈਂ ਸਾਰਾ ਰਾਤ ਜਗਾ ਕਿਤੇ ਐਨਕਾਂ ਲਾ ਕੇ ਕੱਢ ਦਵਾਂ। ਚੱਲ, ਚੱਲ, ਹਾਂ, ਥੱਲੇ ਆ ਸਾਰਾ ਸੁੱਕਾ ਪਿਆ। ਆ ਲੈ ਫੜ। ਫੜ, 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 ਫੜ।
ਨਹੀਂ ਪਾਣੀ।
ਥੱਲੇ।
ਹਾਂ, ਬਸ ਗੁੰਨ ਹੋ ਗਿਆ ਆਟਾ, ਸਿੱਖ ਗਿਆ ਬਸ। ਆਹ ਦੇਖ ਲਓ, ਅੱਜ ਐਡਵੈਂਚਰ ਕਰਦੇ ਫਿਰ ਰਹੇ ਸੀ ਯਾਰ ਪਹਾੜਾਂ ਕਨੀ। ਐਡਵੈਂਚਰ ਕਰਦੇ ਕਰਦੇ ਹੈਪੀ ਨੂੰ ਸਾਈ ਬੁੱਕ ਮਿਲ ਗਈ, ਸਾਈ ਲਾਉਣ ਲੱਗ ਗਿਆ ਐਡਵੈਂਚਰ ਕਰਦੇ ਕਰਦੇ।
ਬਣ ਗਈ ਗੱਲ?
ਪਿੱਛੇ ਮੁੰਡਾ ਨਵਾਂ ਰੱਖਿਆ ਸੀ?
ਹਾਂਜੀ, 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 ਸਿਖਾ ਰਹੇ ਜੀ।
ਕੀ ਕਰਦੇ ਹੋ ਬੈਠੇ?
ਕੁੜੀ ਹੈ ਜੀ।
ਨਹੀਂ, ਦੱਸ ਰਹੇ, ਸਿਖਾ ਰਹੇ ਜੀ।
ਉਹ ਬਸ ਉਹ ਜ਼ੋਰ ਲੱਗ ਗਿਆ। ਇਹ ਨਹੀਂ ਮੈਨੂੰ ਕਲਾਕਾਰ ਬਣਨ ਦਿੰਦੇ।
ਇਹ ਨਹੀਂ ਸਪੋਰਟ ਕਰਦੇ ਮੈਨੂੰ।
ਸਰਾਪ ਦੇ ਦਾਂਗਾ ਤੈਨੂੰ ਮੈਂ।
ਠੀਕ ਹੋ ਗਿਆ ਆਟਾ?
ਮੈਨੂੰ ਨਹੀਂ ਪਤਾ।
ਹੈਂ?
ਜੇ ਮੈਨੂੰ ਪਤਾ ਤਾਂ ਮੈਂ ਪੁੱਛਣਾ।
ਅੰਦਰ ਨਹੀਂ ਹੁੰਦੀ ਆਟਾ।
ਆਟਾ ਠੀਕ ਬਣ ਗਿਆ, ਠੀਕ ਆ, ਉਹ
<laughs> ਥੈਲਾ ਹੋਰ ਪਿਆ, ਹੋਰ ਪਿਆ ਥੈਲਾ।
ਆਟਾ ਤਾਂ ਪਿਆ।
ਥੈਲਾ ਹੋਰ ਪਿਆ ਏ।
ਦੱਸ ਦੋ ਕਿਤੇ ਬਾਂਹ ਬੇਇੱਜ਼ਤੀ ਕਰਾਵਾਂ ਮੇਰੀ।
ਨਾ ਨਾ, ਅੱਜ ਆਟਾ ਹੀ ਗੁੰਨਣਾ ਸਿੱਖਦੇ ਆਪਾਂ।
ਇੱਕ ਥੈਲਾ ਹੋਰ ਮੰਗਾ ਲਓ, ਐਂ ਕਰੋ।
ਇੱਕ ਥੈਲਾ ਹੋਰ ਮੰਗਾ ਲੈ। ਐਂ ਕਰ, ਆ ਬਹੁਤ ਹੈ, 10 ਕਿਲੋ ਵਾਲੀ ਥੈਲੀ ਹੋਰ ਮੰਗਾ ਲੈ।
ਹਾਂ, ਬਸ।
ਅਸੀਂ ਆਟਾ ਹੀ ਗੁੰਨਣਾ ਸਿੱਖਦੇ ਅੱਜ।
ਉੱਧਰ ਚੌਕੀ ਚੱਲਦੀ ਹੈ ਕਿੱਧਰ, ਮੈਂ ਆਟਾ ਗੁੰਨੇਗੇ।
ਉਹਨਾਂ ਨੇ ਮੱਥਾ ਟੇਕਣ ਨੂੰ ਸਮਾਨ ਮੰਗ ਲੈਣਾ ਹੁਣ ਥੋੜੀ ਦੇਰ।
ਬਾਬੇ ਤੇ ਪੁੱਛ ਲੈਂਗੇ, ਬਾਬਾ ਇਹ ਵੀ ਤਾਂ ਕਹੇਗਾ ਚੌਕੀ ਭੰਡਾਰਾ ਮਨਜ਼ੂਰ ਹੈ, ਬਾਬੇ ਆਟਾ ਮਨਜ਼ੂਰ ਹੋ ਗਿਆ, ਮਾਰੇ ਜਿਹੜੇ ਗੁੰਨਣਾ।
ਉਹ ਦੱਸ ਦੇ ਤੂੰ, ਅਸੀਂ ਉਹ ਵੀ ਪੁੱਛ ਲੂਗੇ ਵਿੱਚੇ।
ਉਹ ਵੀ ਦੱਸ ਦੇ।
ਜਿਹੜਾ ਅਸਲੀ ਬਾਬਾ ਉਹਨਾਂ ਦਾ ਆਣਾ।
ਹਾਂ।
ਇਹ ਤਾਂ ਮੂਹਰੇ ਵਾਲੇ ਆਏ।
ਹੋਰ ਕਿਹੜਾ ਬਾਬਾ?
ਭਗਤ ਨੇ ਤਾਂ ਆਣਾ ਅਜੇ।
ਚੇਲੇ ਆਏ ਹਲੇ ਤਾਂ।
ਕਰੋਨਾ ਤਾਂ ਨਹੀਂ ਖੇਲਦਾ?
ਦੱਸ ਦੇ ਸਾਨੂੰ, ਸਾਡਾ ਕਿਤੇ ਜੀਜਾ ਹੀ ਤਾਂ ਨਹੀਂ ਖੇਡ ਰਿਹਾ।
ਫਿਰ ਮੈਨੂੰ ਬਾਬੇ ਨੂੰ ਬਣਾਉਣਾ ਪੈਣਾ। ਤੜਕਾ ਲਾਣਾ ਇਸ।
ਮੁੱਕੀ ਦੇ ਕੇ।
ਓ ਯਾਰ।
ਗੋਲ ਜਿਹਾ ਕਰ ਦੇ। ਮੁੱਕੀ ਦੇ ਕੇ ਇਹਨੂੰ ਗੋਲ ਜਿਹਾ ਕਰ।
ਮੁੱਕੀ ਦੱਬ ਕੇ ਦੇ, ਨਾਲੇ ਹੌਲੀ ਹੌਲੀ ਨਾ ਦੇ।
ਪੈਂਟ ਚੱਕੀ ਮੇਰੇ ਉੱਪਰ।
ਉਹ ਵੀ ਸਾਲਾ ਪੰਗਾ ਹੀ ਹੈ।
ਆਟਾ ਗੁੰਨਦੇ ਗੁੰਨਦੇ ਦੀ ਪੈਂਟ ਵੀ ਉਹ ਹੋ ਗਈ ਦੇਖ। ਉਹਨਾਂ ਦਾ ਟਾਪਾ ਹੀ ਮੁੱਧਾ ਮਾਰੂ ਜਿਹੜੇ ਹਿਸਾਬ ਨਾਲ ਚੱਕ ਰਿਹਾ।
ਗੋਲ ਜਿਹਾ ਕਰ ਦੇ, ਗੋਲ ਜਿਹਾ ਕਰ ਦੇ ਬਸ।
ਮੁੱਕੀ ਦੱਬ ਕੇ ਦੇ ਬਾਈ, ਦੱਬ ਕੇ ਜਿੰਨਾ ਜ਼ੋਰ ਹੈਗਾ। ਹਾਂ, ਪਿਆਰ ਨਾਲ ਆ ਦੇ ਮੁੱਕੀ।
ਹੁਣ ਆਈ।
ਆ ਦੇ, ਹੁਣ ਆਈ ਮੁੱਕੀ।
ਹੁਣ ਆਟਾ ਸ਼ੇਪ ਲੈ ਰਿਹਾ।
ਉਹ ਆਹੀ ਤਾਂ ਮੈਂ ਕੱਦਾ ਸਮਝਾ ਰਿਹਾ ਇਹਨੂੰ।
ਐਂ ਦੱਸ ਵੀ ਅੰਦਰ ਆਈ ਬਣਾਣੀ, ਅੰਦਰ ਦੇਖ, ਅੰਦਰ ਬਣਨ ਲੱਗ ਗਈ ਨਾ।
ਹਾਂ, ਬਸ ਆਹੀ ਚੀਜ਼ ਕਰਨੀ, ਬਸ ਆਹੀ ਚੀਜ਼ ਕਰਨੀ।
ਆਟਾ ਜ਼ਿਆਦਾ ਗਿੱਲਾ ਕਰ ਲਿਆ, ਪੂਰੀ ਵਾਲਾ ਨਹੀਂ ਹੈਗਾ ਇਹ।
ਹੋਰ ਕਿਤੇ।
ਉਹ ਬਸ ਓਏ ਯਾਰ।
ਐ ਕਰ, ਇਕੱਠਾ ਕਰਕੇ ਗੋਲ ਕਰ ਦੇ, ਇੱਕ ਸਾਈਡ ਕਰ ਦੇ ਬਸ।
ਬਸ।
ਗੋਲ ਕਰਕੇ ਸਾਈਡ ਕਰ ਦੇ।
ਉਹੀ ਜ਼ੋਰ ਮਰਾਈ ਜਾ ਰਹੇ, ਆਟੇ ਕੀ ਜਾਨ, ਆਟੇ ਕੀ ਜਾਨ ਕਰ।
ਕਰ ਜਾ, ਮੈਂ ਇਨਕੋ ਨਹੀਂ, ਹੱਥ 'ਚ ਮਾਰ, ਹੱਥ 'ਚ ਮਾਰ।
ਐਂ।
ਮੈਂ ਕਰ ਨਹੀਂ ਰਿਹਾ ਯਾਰ, ਤੂੰ ਮੈਂ ਕੀ ਕਰਾਂ, ਤੂੰ ਕੀ ਕਰੂੰਗਾ?
ਉਹ ਆਪੇ ਕਰ ਲਓ ਯਾਰ।
ਮੇਰੀ ਸ਼ਰਟ।
ਅਬ ਦੇਖ ਲਓ, ਹਲਵਾਈ ਅੱਧ ਵਿਚਾਲੇ ਛੱਡ ਕੇ ਲੰਘ ਗਿਆ ਆਟੇ ਨੂੰ।
ਅੱਧ ਵਿਚਾਲੇ ਕੋਈ ਨਹੀਂ ਆਇਆ ਵੀਰ।
ਅੱਧ ਵਿਚਾਲੇ।
ਅੱਧ ਵਿਚਾਲੇ ਕੋਈ ਨਹੀਂ ਆਇਆ।
ਮੇਰੇ ਨਾਲ ਆਪਣੀ ਬਲੌਗ।
ਆ ਦੇਖ ਲਓ, ਅੱਧ ਵਿਚਾਲੇ ਆ, ਆ ਦੇਖ ਲਓ, ਆ ਪੂਰਾ ਨਹੀਂ ਹੋਇਆ, ਅੱਧ ਵਿਚਾਲੇ ਆ ਇਹ।
ਕੋਚ ਸਾਹਿਬ, ਕੋਚ ਸਾਹਿਬ ਆਉਣਗੇ ਹੁਣ ਆਪ ਲਾ ਕੇ।
ਹੁਣ ਕੋਚ ਸਾਹਿਬ ਆਉਣ ਲੱਗੇ, ਤੁਹਾਨੂੰ ਕੋਚ ਸਾਹਿਬ ਦਾ ਦਿਖਾਉਂਦੇ ਆ। ਆਹ ਦੇਖ ਲਓ, ਆਟਾ ਗੁੰਨ ਕੇ।
ਹਲਕਾ ਜਿਹਾ। ਜਮਾ ਹਲਕਾ ਜਿਹਾ। ਬਸ, ਸਭ ਵਾਪਸ ਪਾ ਦੇ, ਜਮਾ ਹਲਕਾ ਜਿਹਾ।
ਆ ਦੇਖ ਲਓ, ਤੇਲ ਹਲਕਾ।
ਵਾਪਸ ਪਾ ਦੇ।
ਵਾਪਸ ਪਾ ਦੇ ਕਹਿੰਦਾ।
ਕਿਆ ਇਹਨਾਂ ਨੂੰ ਕੰਮ ਕਹਿ ਦਈਏ।
ਹੈਲੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਮੇਰਾ ਪਹਿਲਾ ਵਲੌਗ। ਮੈਂ ਪਹੁੰਚ ਗਿਆ ਨਾਲਾਗੜ੍ਹ, ਨਾਲਾਗੜ੍ਹ ਦੇ ਪਿੰਡ ਪਲਾਸੀ ਵਿੱਚ।
ਜਿੱਥੇ ਲੜਾਈ ਹੋਈ ਸੀ।
ਲੜਾਈ?
ਹਾਂਜੀ।
ਜਿੱਥੇ ਲੜਾਈ ਹੋਈ ਸੀ।
ਰਾਜੇ ਮਹਾਰਾਜੇ ਦੀ ਲੜਾਈ ਹੋਈ ਸੀ ਇੱਥੇ।
ਠੀਕ ਹੈ ਜੀ।
ਉਹ ਪਿੱਛੇ ਤੁਹਾਨੂੰ ਜਗ੍ਹਾ ਦਿਖਾ ਕੇ ਲਿਆਂਦੇ ਆ, ਉਹ ਵੀ ਬਹੁਤ ਮਸ਼ਹੂਰ ਹੈ ਇੱਥੇ ਦੀ।
ਕਿਲ੍ਹਾ ਵੀ ਹੈਗਾ ਜੀ ਅੱਗੇ ਤਾਂ।
ਜਿਹੜਾ ਹੁਣ ਖੰਡਰ ਹੋ ਗਿਆ ਜੀ।
ਜਿਹੜਾ ਹੁਣ ਖੰਡਰ ਹੋ ਗਿਆ ਜੀ। ਕਿਹੜੇ ਰਾਜੇ ਦਾ?
ਦਿਖਾਉਂਗੇ। ਪਤਾ ਨਹੀਂ, ਰਾਜੇ ਦਾ ਨਾਮ ਤਾਂ ਪਤਾ ਨਹੀਂ ਹੈਗਾ, ਉਹ ਹੈਗਾ ਜ਼ਰੂਰ।
ਤੇ ਇੱਥੇ ਇੱਕ ਗੁੱਗਾ ਮਾੜੀ ਹੈ।
ਹਾਂਜੀ।
ਜਿੱਥੇ ਇੱਕ
ਸਵਈਆ ਨੇ ਗਲਤ ਕਥਾ ਸੁਣਾਤੀ।
ਕੋਈ ਸਮਈਆ ਨੇ ਗਲਤ ਕਥਾ ਸੁਣਾਈ ਸੀ ਤੇ ਧਰਤੀ ਸਮਾ ਗਏ ਸੀਗੇ, ਤੇ ਹੁਣ ਗੁੱਗਾ ਮਾੜੀ ਹੈਗੀ।
ਉਹ ਵੀ ਤੁਹਾਨੂੰ ਦਿਖਾਉਂਦੇ ਆ।
ਉਹ ਪਿੱਛੇ
ਆ ਉਹ।
ਸਟਾਰਟ ਕਰੂ ਤੇ ਉਹ ਤਾਂ ਪਿੱਛੇ ਆ ਗਿਆ ਉਹ। ਉਹਨੂੰ
ਉਹ ਵਿੱਚ ਬਾਗੜਦੇ ਰਹਿੰਦਾ ਮੇਰਾ ਪੀਰ ਰਹਿਮਤਾਂ ਵਾਲਾ ਜੀ।
ਓਏ, ਗੀਤ ਨਾ ਗਾ ਕੇ ਤੇ ਸੱਪ ਕੱਢ ਲਊ ਉਰੇ ਕੋਈ। ਪਹਿਲਾਂ ਹੀ ਕਸੂਤਰ ਮਾ ਫਿਰ ਰਹੀ।
ਮੇਰੇ ਗੀਤ ਗਾ ਰਿਹਾ, ਬੀਨ ਨਹੀਂ ਵਜਾ ਰਿਹਾ ਮੈਂ।
ਮੈਂ ਤੇਰੀ ਬੀਨੇ
ਆ ਜਾ ਰਹੇ ਜੀ।
ਤੇਰੀ ਬਾਜੇ ਬੀਨ ਵਰਗੀ ਆ। ਇੱਧਰ ਮੈਨੂੰ ਵੀ ਦਿਖਾ। ਓ ਬਾਬੇ।
ਅੱਗੇ ਉੱਜੜ ਪਹਿਲਾਂ।
ਹਾਏ ਗਾਇਸ, ਆਪਾਂ ਚੱਲੇ ਆ ਜੀ ਗੁੱਗਾ ਮਾੜੀ, ਪਿੰਡ ਪਲਾਸੀ।
ਰਸਤਾ ਪਤਾ ਨਹੀਂ ਹੈ ਜੀ, ਹੁਣ ਦੇਖਦੇ ਕਿੱਥੇ ਤੱਕ ਪਹੁੰਚੂਗੇ ਜੀ। ਕਿਤੇ ਖੱਡੇ ਖੁੱਡੇ ਮਾ ਨਾ ਗਿਰ ਜਾਈਏ।
ਜੇ ਆਪਾਂ ਵਲੌਗ ਬਣਾਵਾ ਬਾਬੇ, ਚੱਲ ਤਾਂ ਜਾਏਗਾ ਨਾ, ਹੈ ਨਾ?
ਮਾੜੀ ਉਹ ਆ ਨਾ।
ਹਾਂਜੀ, ਉਹ ਬੌਰੀ ਨੂੰ ਉਤਰੋ, ਨੀਚੇ ਨੂੰ ਉਤਰੋ।
ਮਹਾਦੀਪ ਇਸ ਪਿੰਡ ਕੀ
ਉਰੇ ਖੱਡੇ ਟੋਇਆਂ ਦਾ ਨਹੀਂ ਪਤਾ ਹੈਗਾ।
ਹੈਂ?
ਉਰੇ ਖੱਡੇ ਟੋਇਆਂ ਦਾ ਨਹੀਂ ਪਤਾ ਹੈਗਾ।
ਖੜ ਜਾ ਫਿਰ 1 ਮਿੰਟ, ਮੈਨੂੰ ਵੀ ਨਹੀਂ ਪਤਾ।
ਚਲੋ ਜੀ, ਫਿਰ ਇੱਧਰ ਹੀ ਜਾਣਾ ਬਣਦਾ। ਆ ਦੇਖੋ ਕਿੱਥੇ ਫਿਰਦੇ ਆ ਹਨੇਰੇ 'ਚ।
ਉਹ ਸਾਹਮਣੇ ਤੇ ਲਾਈਟਾਂ ਮੱਚਦੀਆਂ ਨਾ।
ਹਾਂਜੀ, ਹਾਂਜੀ।
ਉਹ ਗੁੱਗਾ ਮਾੜੀ।
ਮੈਂ ਦੇਖ ਗਿਆ।
ਠੀਕ ਹੈ ਜੀ। ਨਹੀਂ, ਦਿਖਿਆ ਨਹੀਂ ਹੈ।
ਲਾਈਟ ਮਾਰ ਇੱਧਰ ਮੂੰਹ ਪਾ।
ਲੈ ਕੇ ਦਿਖ ਗਿਆ।
ਆਪਣੇ ਪਾ।
ਨਹੀਂ ਜੀ, ਨਹੀਂ।
ਲੈ, ਲੈ, ਦੇਖ ਗਿਆ ਮੈਂ।
ਨਹੀਂ ਜੀ।
ਜੀ, ਮੈਂ ਦਿਖਦਾ ਨਹੀਂ ਹੁਣ। ਹਨੇਰਾ ਹੋ ਗਿਆ।
ਇਨਵਿਜ਼ੀਬਲ ਹੋ ਗਏ।
ਮੇਰਾ ਘਰ ਵੀ ਇਹੀ ਕੰਮ ਹੈ ਜੀ, ਹਨੇਰਾ ਹੋ ਜਾਂਦਾ, ਮੈਂ ਘਰਾਂ ਵੜ ਜਾਂਦਾ। ਹਾਂ। ਤੇ ਲੋਕਾਂ ਨੂੰ ਦਿਖਦਾ ਨਹੀਂ।
ਰੱਸੀ ਮਾਰੀ ਹੋ ਮਾਨਾ ਕਿ ਲੱਤ ਮਾਰ ਕੇ ਤੇ ਖੋਣਾ ਜਾਣਾ।
ਘਰ ਜਾਣਾ, ਮੈਨੂੰ ਚਮਕਣਾ ਕਿੱਥਾ ਤੋਂ ਆਇਆ ਵਾ। ਜਿਵੇਂ ਕਿਤੇ ਦੁਕਾਨ।
ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਛੱਡ ਕੇ ਭੱਜ ਲੈ, ਛੱਡ ਕੇ, ਛੱਡ ਕੇ ਭੱਜ ਲੈ। ਛੱਡ ਕੇ ਭੱਜ ਲੈ, ਛੱਡ ਕੇ। ਛੱਡ ਕੇ ਭੱਜ ਲੈ। ਹੁਣ ਕਿੱਥੇ ਭੱਜੂਗੇ? ਹੁਣ ਭੱਜਣੇ ਜੋਗੇ ਹੈ ਨਹੀਂ।
ਰਾਹ ਸਾਲਾ ਖਤਮ ਹੋ ਗਿਆ।
ਆ ਦੇਖੋ, ਇਹਨਾਂ ਨੂੰ ਰਾਹ ਹੀ ਨਹੀਂ ਪਤਾ।
ਉੱਪਰ ਦੇ ਲਾਈਟ। ਉਹ ਰਹੀ ਗੁੱਗਾ ਮਾੜੀ। ਬਈ ਬਹੁਤ ਉਚਾਈ ਪਾ, ਨੀਚੇ ਦਿਖਾ।
ਆਹ ਦਰਬਾਰ ਹੈ ਨੀਚੇ। ਨੀਚੇ ਡੂੰਘਾ ਹੀ ਡੂੰਘਾ, ਬਹੁਤ ਉਚਾਈ ਪਾ ਦਰਬਾਰ। ਜੰਗਲ ਹੀ ਜੰਗਲ ਆਸੇ ਪਾਸੇ। ਆ ਦਰਬਾਰ ਹੈ।
ਚਾਰੇ ਪਾਸੇ ਜੰਗਲ ਹੀ ਜੰਗਲ।
ਚਾਰੇ ਪਾਸੇ ਜੰਗਲ ਹੀ ਜੰਗਲ। ਜੰਗਲ 'ਚ ਘੁੰਮਦੇ ਫਿਰਦੇ ਰਾਤ ਨੂੰ। ਦਰਬਾਰ ਪਾ ਗਏ। ਲਓ ਜੀ, ਤੁਹਾਨੂੰ ਦਰਬਾਰ ਦਿਖਾਉਂਦੇ ਆ ਫਿਰ ਹੁਣ।
ਦੇਖੋ ਬਾਬੇ।
ਦੇਖੋ, ਜਾਓ। ਦੇਖੋ ਜੀ ਦਰਬਾਰ। ਐਦਾਂ ਹੀ ਦਰਬਾਰ। ਦੇਖੋ, ਬਹੁਤ ਪੁਰਾਣਾ ਦਰਬਾਰ ਹੈ।
ਬਾਬਾ ਕਹਿੰਦਾ ਮੱਥਾ ਲਾ ਦੇ।
ਹੁਣ ਤੁਹਾਨੂੰ ਸਾਰੇ ਦਿਖੂਗੇ, ਪਹਿਲਾਂ ਕੋਈ ਨਹੀਂ ਤਾਂ ਦਿਖਦਾ।
ਇਹ ਚੀਜ਼ਾਂ ਦਿਨ ਘੁੰਮਣ ਵਾਲੀਆਂ ਨਾ।
ਹਨਾ?
ਸਹੀ ਗੱਲ ਹੈ।
ਮਿਸ ਕਰ ਗਏ।
ਰਹੇ ਵੀਡੀਓ ਬਣਦੀ, ਗੱਲਾਂ ਮਾਰ।
ਆਪਾਂ ਨੂੰ ਜਲਦੀ ਆਣਾ ਚਾਹੀਦਾ ਵਾ। ਤੁਸੀਂ।
ਅੱਛਾ ਜੀ।
ਇਹਦੇ ਬੈਕ ਸਾਈਡ ਜਾ ਕੇ ਉਹ ਹੈ ਭਗਵਾਨ ਕੈਸੇ ਉੱਪਰ ਕਰਨਾ।
ਕੌਣ?
ਹਾਂਜੀ ਲਾਡੀ ਭਾਈ, ਹਾਂਜੀ ਹਾਂਜੀ।
ਆਹ ਦੇਖੋ ਜੀ, ਇਹ ਪਿੱਛੇ ਸਰਸਾ ਨਦੀ ਜਾ ਰਹੀ ਹੈ। ਹਨੇਰਾ ਬਹੁਤ ਆ, ਦਿਖਦਾ ਕੁਛ ਨਹੀਂ ਹੈਗਾ।
ਆ ਗੁੱਗਾ ਮਾੜੀ ਦਿਖਾ ਇੱਧਰ।
ਆਹ ਦਰਬਾਰ ਹੈ ਜੀ।
ਇਹ ਬਾਬੇ ਦਾ ਦਰਬਾਰ।
ਬਹੁਤ ਸਵਾਰੀ ਮਿਲ ਗਈ, ਸਵਾਰੀ ਲੈ ਕੇ ਆਏ
ਬਸ ਪਹਿਲਾਂ ਆਇਆ ਬਸ।
ਆਹ ਦੇਖੋ ਜੀ, ਆਹ ਟੈਂਕੀਆਂ ਦੱਬੀਆਂ ਹੋਈਆਂ। ਇਹ ਟੈਂਕੀਆਂ ਕਿਉਂ ਦੱਬੀਆਂ ਹੋਈਆਂ, ਇਹ ਪਤਾ ਨਹੀਂ। ਟੈਂਕੀਆਂ ਦੱਬੀਆਂ ਹੋਈਆਂ, ਇੱਕ ਉਧਰ ਦੱਬੀ ਹੋਈ ਸਾਹਮਣੇ। ਲਓ ਜੀ, ਦਰਬਾਰ 'ਤੇ ਪਹੁੰਚ ਗਏ। ਆ ਗੋਰਖਨਾਥ ਦਾ ਧੂੰਆਂ, ਬਾਬਾ ਜੀ ਗੋਰਖਨਾਥ।
ਇਹ ਤੱਖੀ ਨਾਗ ਜੀ ਦੀ ਜਗ੍ਹਾ।
ਸੇਵਾਦਾਰ ਬਾਬਾ।
जुल्फी नाथ भैया जी पीर द्वारा धरती में समाये हुए। ਇਹ ਜੀ ਅੱਗੇ ਜਾ ਕੇ ਦਿਖਾ ਦੇ ਇੱਧਰ ਨੂੰ।
ਆ ਲਓ ਜੀ, ਬਾਬਾ ਜੀ ਜ਼ੁਲਫੀ ਨਾਥ ਸਵਈਆ ਜੀ ਹੈ, ਧਰਤੀ 'ਚ ਸਮਾ ਗਏ ਤੇ। ਬਾਬਾ ਜੀ ਦਾ ਦਰਬਾਰ ਤੁਹਾਨੂੰ ਅੰਦਰ ਦੀ ਵੀ ਦਿਖਾ ਦਈਏ, ਨਾਰ ਸਿੰਘ ਬਾਬਾ ਜੀ ਦੀ ਸਮਾਧ।
ਮੂੰਹ ਬੋਲਣਾ ਫਿਰ ਤਾਂ ਥੋੜੀ ਬਾਅਦ ਮੈਂ ਲਾ ਲੂੰਗਾ ਆਡੀਓ ਮੈਂ। ਬਾਕੀ ਕਲਿੱਪ ਮੈਂ ਘਰ ਜਾ ਕੇ ਬਣਾ ਲਾਂਗਾ।
ਇਹ ਦਰਬਾਰ।
ਆਓ ਜੀ, ਉਹ ਬਾਹਰ ਜਗ੍ਹਾ ਰਹਿ ਗਈ।
ਆਹ ਦਰਬਾਰ ਦੇਖੋ ਜੀ ਅੰਦਰ। ਹੈਪੀ, ਕੁੰਡਾ ਲਾ, ਕੁੰਡਾ ਲਾ ਦੇ। ਆ ਲਓ ਜੀ, ਆ ਸਾਵਲ ਸਿੰਘ ਬਾਬਾ ਜੀ ਦਾ ਸਥਾਨ।
ਹਾਂ ਜੀ, ਬਹੁਤ।
ਦੇਖੋ ਜੀ, ਸਾਰੇ ਸਥਾਨ, ਮਾਤਾ ਸ਼ਾਮ ਕੌਰ।
ਰਾਣਾ ਜੀ, ਮਾਤਾ ਸ਼ਾਮ ਕੌਰ ਜੀ, ਮਾਤਾ ਮਦਾਨਣ ਜੀ।
ਮਾਤਾ ਮਦਾਨਣ ਜੀ।
ਰਾਣੀ ਸੀਰੀਅਲ ਜੀ।
ਰਾਣੀ ਸੀਰੀਅਲ ਜੀ।
ਮਾਤਾ ਬਾਦਸ਼ਾਹ।
ਮਾਤਾ ਬਾਦਸ਼ਾਹ ਜੀ। ਇਹ ਸਥਾਨ ਹਲੇ।
ਅਰਜਨ ਸਿੰਘ ਸਰਜਨ।
ਅਰਜਨ ਸਿੰਘ ਸਰਜਨ ਸਿੰਘ ਜੋੜੇ।
ਰਤਨ ਹਾਜੀ ਪੀਰ।
ਬਾਬਾ ਜੀ। ਰਤਨ ਹਾਜੀ ਪੀਰ, ਹਸਤਵਲੀ ਪੀਰ, ਲੱਖ ਦਾਤਾ ਪੀਰ।
ਅਸਤਵਲੀ ਪੀਰ।
ਸਮਾਧਾਂ ਬਾਬਾ ਜੀ ਦੀਆਂ।
ਚਲੋ ਆ ਬਾਬਾ ਜੀ ਦਾ ਝੰਡਾ।
ਬਾਬਾ ਜੀ ਦਾ ਝੰਡਾ ਸਾਹਿਬ।
ਬਾਬਾ।
ਹਾਂ ਲਓ ਜੀ, ਆਪਾਂ ਪਹੁੰਚ ਗਏ।
ਭੈਰੋ ਬਾਬਾ ਜੀ।
ਭੈਰੋ ਬਾਬਾ ਜੀ ਦੇ ਸਥਾਨ ਤੇ।
बाबे का गोरख टीला। अभी हाँ, महिलाओं का अंदर जाना मना है।
ਇੱਧਰ ਕਾਲੀ ਮਾਤਾ ਦਾ ਸਥਾਨ ਹੈ। ਬਾਬਾ ਜੀ ਦਾ ਦਰਬਾਰ।
ਆਜੋ ਅੰਦਰ।